ਹਾਂਜੀ, ਤੇ ਲਓ ਮੇਰੇ ਵੀਰੋ, ਆ ਗਏ ਉੱਤੇ ਤੇ ਕਰਤੀ ਵਲੌਗ ਦੀ ਸਟਾਰਟਿੰਗ 12:30 ਵਜੇ। ਅੱਜ ਛੁੱਟੀ ਸੀਗੀ ਤੇ 2 ਦਿਨ ਤਾਂ ਹੋ ਗਏ ਮੈਂ ਕਹਿੰਦਾ ਆਪਾਂ ਵਲੌਗ ਨਹੀਂ ਪਾਇਆ ਨਾ, ਇੱਕ ਸ਼ਾਰਟ ਹੀ ਪਾਇਆ ਹੋਣਾ। ਤੇ ਬਈ ਆਪਾਂ ਸੇਲ ਤੇ ਕਰਤੀ ਆ ਕਬੂਤਰੀ ਖੱਟੀਆਂ ਵਾਲੀ, ਠੀਕ ਹੈ ਨਾ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਕਮੈਂਟ ਕਰਕੇ ਦੱਸ ਸਕਦਾ, ਕਮੈਂਟ ਕਰ ਦਿਓ ਤੇ ਮੈਸੇਜ ਕਰ ਦਿਓ, ਨੰਬਰ ਸਕਰੀਨ 'ਤੇ ਲਾ ਦਾਂਗੇ, ਠੀਕ ਹੈ ਨਾ। ਲਾਸਟ ਵੀਡੀਓ ਦੇ ਲਾਸਟ 'ਚ ਐਂਡ 'ਚ ਤੁਹਾਨੂੰ ਨੰਬਰ ਮਿਲ ਜੂਗਾ ਆਪਣਾ, ਤੇ ਦੇਖ ਲਿਓ। ਤੇ ਉਹ ਬੈਠੀ ਆਪਣੀ ਕਬੂਤਰੀ, ਠੀਕ ਹੈ ਨਾ। ਆਹ ਕਬੂਤਰੀ ਆ, ਜਿਵੇਂ ਤੁਹਾਨੂੰ ਪਤਾ ਆ, ਉੜਦੀ ਵਧੀਆ, ਠੀਕ ਹੈ ਨਾ, ਪਰ ਆਪਾਂ ਰੱਖਣੀ ਨਹੀਂ ਹੈਗੀ ਬਈ, ਮਜਬੂਰੀ ਹੋ ਜਾਂਦੀ ਆ ਤੇ ਕੋਈ ਚੱਕਰ ਨਹੀਂ। ਤੇ ਆਹ ਬੈਠੇ ਨੇ ਤੇ ਆਲਣਾ ਉਲਣਾ ਵੀ ਨਹੀਂ ਬਣਾਇਆ ਇਹਨਾਂ ਨੇ ਹਜੇ ਤੱਕ। ਤੇ ਇੰਨੇ ਦਿਨ ਵਲੌਗ ਨਹੀਂ ਆਇਆ, ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ। ਤੇ ਆਹ ਰੱਤਾ ਦੇਖੋ, ਦੇਖਦੇ ਹਾਂ ਅੰਡੇ ਸਹੀ ਸਲਾਮਤ ਨੇ। ਹਾਂ, ਬਸ ਅੰਡੇ ਸਹੀ ਸਲਾਮਤ ਹੋਣੇ ਚਾਹੀਦੇ ਆ। ਜੇ ਅੰਡੇ ਨੂੰ ਕੁਛ ਹੋ ਗਿਆ ਤੁਹਾਨੂੰ ਕੁਛ ਕਰ ਦਾਂਗੇ। ਆਂਡੇ ਬਹੁਤ ਵਧੀਆ, ਚੱਲ ਦੇਖਦੇ ਹਾਂ ਬੱਚੇ ਹੁਣ ਕੀ ਰਿਜ਼ਲਟ ਮਿਲਦਾ ਕੀ ਨਹੀਂ ਮਿਲਦਾ, ਹਨਾ। ਤੇ ਬਾਈ ਕੱਲ੍ਹ ਆਪਾਂ ਇਹਨਾਂ ਨੂੰ ਦਾਣਾ ਧਰਿਆ ਸੀਗਾ, ਤੇ ਕੱਲ੍ਹ ਆਪਾਂ, ਹਾਂ ਨਹੀਂ ਕੱਲ੍ਹ ਨਹੀਂ ਧਰਿਆ ਆਪਾਂ, ਤੁਹਾਨੂੰ ਸਿੱਧੀ ਗੱਲ ਦੱਸੀ ਹੈ ਨਾ, ਮੈਂ ਝੂਠ ਮਾਰੀ ਹੈ। ਪਰਸੋਂ ਦਾਣਾ ਧਰਿਆ ਸੀ ਇਹਨਾਂ ਨੇ, ਦਾਣਾ ਆਪਾਂ ਜ਼ਿਆਦਾ ਪਾ ਗਏ ਸੀਗੇ ਤੇ ਕੰਮ ਪੈ ਗਏ, ਚੱਲ ਗਏ ਸੀਗੇ ਤੇ ਦਾਣਾ ਟਰੇ ਚੱਕਣੀ ਭੁੱਲ ਗਏ ਸੀ ਤੇ ਉਹ ਵਿੱਚ ਹੀ ਰਹਿ ਗਈ ਟਰੇ। ਤੇ ਇਹਨਾਂ ਨੇ ਕੱਲ੍ਹ ਦਾਣਾ ਦੂਣਾ ਖਾ ਲਿਆ ਸੀ, ਜਦੋਂ ਸ਼ਾਮੀ ਪਏ ਇਹਨਾਂ ਨੇ ਖਾਧਾ ਨਹੀਂ ਹੈਗਾ, ਠੀਕ ਹੈ ਨਾ। ਤੇ ਹੁਣ ਪਾਉਂਦੇ ਹਾਂ ਦਾਣਾ ਇਹਨਾਂ ਨੂੰ। ਟਾਈਮ 12:30 ਦਾ ਹੋ ਗਿਆ ਹੁਣ। ਦੇਖੀਏ ਧਰ ਕੇ, ਆਹ ਦੇਖੋ ਜੀ, ਕੱਲ੍ਹ ਆਹ ਧਰਿਆ ਸੀ, ਇਹਨਾਂ ਨੇ ਖਾਧਾ ਨਹੀਂ ਹੈਗਾ। ਫਿਰ ਆਇਓ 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 ਆਏ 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 ਆਏ। ਤੇ ਪਾਣੀ ਤਾਂ ਮੇਰੇ ਵੀਰੋ ਘਰ ਧਰਤਾ ਸੀ ਕੱਲ੍ਹ, ਹਨਾ ਆਪਾਂ। ਚਲੋ ਕੋਈ ਨੀ, ਟਰੇ ਪਈ ਰਹਿਣ ਦੋ, ਸੈੱਟ ਆ ਬਾਕੀ ਸਾਰੇ ਹਨਾ ਕਬੂਤਰ। ਤੇ ਦੇਖਦੇ ਹਾਂ ਜਾਂ ਆਪਾਂ ਇੱਕ ਅੱਧੀ ਕਬੂਤਰੀ ਨੂੰ ਪੱਟਾਂਗੇ, ਠੀਕ ਹੈ ਨਾ। ਸਰ ਕਰਾਉਣੀ ਆ ਤੇ ਸਰ ਕਰਕੇ ਫਡਾਇਆ ਕਰਾਂਗੇ ਬੱਚਿਆਂ ਦੇ ਨਾਲ, ਠੀਕ ਹੈ ਨਾ। ਤੇ ਸਾਰਿਆਂ ਨੂੰ ਹੈਪੀ ਦੁਸ਼ਹਿਰਾ। ਦੁਸ਼ਹਿਰਾ ਵਾਲੇ ਦਿਨ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ, ਠੀਕ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਹੁਣ ਚੱਲਦੇ ਹਾਂ ਥੱਲੇ ਤੇ ਫਿਰ ਬਾਅਦ ਚੋਂ ਆਵਾਂਗੇ, ਠੀਕ ਹੈ ਨਾ, ਬਾਅਦ ਚੋਂ ਗੇੜਾ ਮਾਰਾਂਗੇ। ਹਾਂਜੀ, ਤੇ ਲੋ ਮੇਰੇ ਵੀਰੋ ਆ ਗਏ ਉੱਤੇ। ਓਹੋ ਯਾਰ, ਫੇਰ ਥੱਲੇ ਜਾਣਾ ਪੈਣਾ ਹੁਣ, ਚਾਬੀ ਥੱਲੇ ਭੁੱਲ ਗਈ।
ਲੈ ਕੇ ਆਉਣੀ ਪੈਣੀ ਹੁਣ ਥੱਲੇ ਜਾ ਕੇ। ਚਲੋ ਚੱਕ ਲਈਏ ਕਿਰਾਂ ਤੇ ਫੇਰ ਆਉਂਦੇ ਆ। ਹਾਂਜੀ, ਚੱਕ ਲਿਆਂਦੀ ਚਾਬੀ, ਖੋਲ੍ਹਦੇ ਆ। ਤੇ ਅੱਜ ਹੀ ਪਲਾਨ ਬਣਦਾ ਆਪਣਾ, ਹਨਾ, ਕਿ ਹੁਣ ਰੰਗ ਲਾ ਦਈਏ ਯਾਰ, ਜਿਹੜਾ ਆਪਾਂ ਉਡਾਇਆ ਕਰਨੇ ਆ ਹੁਣ, ਠੀਕ ਹੈ ਨਾ। ਸਿੱਧੀ ਗੱਲ ਆ, ਪੇਪਰ ਪੂਪਰ ਹੋ ਗਏ, ਹੁਣ ਕਬੂਤਰ ਛੱਡਿਆ ਕਰਾਂਗੇ ਆਪਾਂ। ਇੱਕ ਤਾਂ ਇਹਨੂੰ ਪੱਕੀ ਕਰਦੇ ਆ, ਠੀਕ ਹੈ ਜੀ, ਲਾਉਂਦੇ ਕੋਈ ਹਿਸਾਬ ਤੇ ਆਪਣਾ ਰੱਤੇ ਦਾ ਰੰਗ ਲਾਉਂਦੇ ਆ, ਇਹਨੂੰ ਛੱਡਿਆ ਕਰਾਂਗੇ ਰੋਜ਼। ਤੇ ਹੁਣ ਦੇਖਦੇ ਆ, ਪੱਟਦੇ ਆ ਉਹ ਪਰ ਖਾਣੀ ਚਿੱਟੇ ਵਾਲੇ ਨੂੰ ਪੱਟਦੇ ਆ ਜਾਂ ਸ਼ਾਹ ਅੱਖੀ ਨੂੰ ਪੱਟਦੇ ਆ, ਇਹ ਵੀ ਕਰਦੇ ਆ ਸਿੱਧੇ। ਤੇ ਬਾਅਦ ਚ ਬੱਚਿਆਂ ਨੇ ਨਿਕਲਣਾ, ਫਿਰ ਸੈੱਟ ਹੋ ਜਾਣਾ। ਚਲੋ ਕੱਢ ਲਈ ਤੇ ਰੰਗ ਰੁੰਗ ਲਾ ਦਈਏ ਤੇ ਫੇਰ ਮਿਲਦੇ ਆ। ਹਾਂਜੀ, ਲਓ ਆਹੀ ਹੈ ਨਾ ਰੱਤਾ ਇਹ ਜੀ। ਦੇਖਦੇ ਆ ਜਾਂ ਤਾਂ ਇਹਦੇ ਦੋਨੇ ਹਰ ਟੂਸੇ ਹਰੇ ਕਰ ਦਿੰਦੇ ਆ, ਹਨਾ, ਜਾਂ ਜਿਹੜਾ ਪੁਰਾਣਾ ਰੰਗ ਆ ਉਹਨੂੰ ਉਹ ਗੂੜਾ ਕਰ ਦਿੰਦੇ ਆ। ਵੱਡੀ ਉਮੀਦ ਆ ਕਿ ਪੁਰਾਣੇ ਰੰਗ ਨੂੰ ਗੂੜਾ ਕਰੀਏ, ਕਿ ਨਵਾਂ ਰੰਗ ਯਾਰ ਫਿਰ ਹੋਰ ਬਲ ਹੋਰ ਲੋੜ ਦਾ ਲੱਗ ਜਾਣਾ। ਚਲੋ ਕਰਦੇ ਹਾਂ ਤੇ ਫੇਰ ਮਿਲਦੇ ਆ ਤੁਹਾਨੂੰ, ਰੰਗ ਰੁੰਗ ਕਰ ਲਈ ਤੇ ਫੇਰ ਦਿਖਾਉਂਦੇ ਆ। ਹਾਂਜੀ, ਲਓ ਮੇਰੇ ਵੀਰੋ, ਕਰਤਾ ਰੰਗ ਤੇ ਹਰਾ ਰੰਗ ਨਹੀਂ ਸੀਗਾ, ਠੀਕ ਹੈ ਨਾ, ਤਾਂ ਕਰਕੇ ਨੀਲਾ ਹੀ ਕਰਤਾ। ਤੇ ਇੱਕ ਪਾਸਿਓਂ ਕਰਤੀ, ਬਗਲ ਵਾਲੇ ਪਾਸੇ ਕਰਤੀ ਕਾਂਤ ਤੇ ਦੂਜੇ ਪਾਸੇ ਕਰਤਾ ਟੂਸਾ, ਠੀਕ ਹੈ ਨਾ। ਤੇ ਹੁਣ ਛੱਡਦੇ ਆ ਇਹਨੂੰ। ਹੋ ਗਿਆ ਆ ਆਉਂਦਾ ਹੀ। ਉੱਡ ਨਹੀਂ ਹੁੰਦਾ ਨਾ ਹਜੇ ਉਹ ਤੋਂ, ਇਹਦੇ ਫਰ ਗਿੱਲੇ ਲੱਗਦੇ ਆ, ਗਿੱਲੇ ਨੇ ਫਰ, ਗਿੱਲੇ ਪਏ ਨੇ, ਤਾਂ ਕਰਕੇ ਉੱਡ ਨਹੀਂ ਹੁੰਦਾ ਇਹ ਤੋਂ। ਉਹ ਹੋ ਜਾਂਦਾ। ਆਉਣ ਦੋ, ਆਉਣ ਦੋ ਇੱਧਰ ਨੂੰ। ਚਲੋ ਕੋਈ ਗੱਲ ਨਹੀਂ, ਉੱਡਣ ਤੋਂ ਤੇ ਫੇਰ ਦਿਖਾਉਂਦੇ ਤੁਹਾਨੂੰ। ਹਾਂਜੀ, ਚਲੋ ਜੀ, ਹੁਣ ਦਿਖਾ ਹੀ ਦਿੱਤਾ ਸੀਗਾ, ਰੰਗ ਆਪਾਂ ਲਾਤਾ ਸੀ ਉਹਦੇ। ਤੇ ਹੁਣ ਖੋਲ੍ਹਦੇ ਹਾਂ ਕੁੰਡਾ। ਕਰਤੇ ਸੀ ਅੰਦਰ ਬਈ। ਤੇ ਉੱਡ ਪਿਆ ਸੀਗਾ ਇਹ, ਮੈਂ ਕਹਿੰਦਾ 6:30 ਉੱਡ ਪਿਆ ਸੀ। ਤੇ ਹੁਣ ਮੇਰੇ ਖਿਆਲ ਨਾਲ 6:30 ਨਹੀਂ, 6 ਵਜੇ ਉੱਤੇ ਸੀ ਮੈਂ ਖਾਨੀ, ਪਤਾ ਨਹੀਂ ਕਿੰਨੇ ਵਜੇ ਆਇਆ ਸੀ। ਚਲੋ ਮੈਂ ਅੱਧਾ ਘੰਟਾ ਉੱਡਿਆ ਸੀ, ਫਿਰ ਹਨੇਰਾ ਜਿਹਾ ਹੋ ਗਿਆ, ਜਾਣਾ ਵੀ ਸੀ ਕਿਤੇ, ਤੇ ਫਿਰ ਆਪਾਂ ਭੜਕਾ ਕੇ ਬਿਠਾ ਲਿਆ ਨਾ, ਠੀਕ ਆ। ਛਤਰੀ ਰੱਖਤੀ ਪਰਲੇ ਪਾਸੇ ਤੇ ਹੱਥ ਲਿਬੜੇ ਪਏ ਨੇ, ਦੇਖੋ।
ਹਨਾ। ਤੇ ਚਲੋ ਕੋਈ ਗੱਲ ਨਹੀਂ, ਕਰਦੇ ਨਾ ਫਿਰ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਹਨਾ। ਤੇ ਲੋ ਮੇਰੇ ਉੱਤੇ ਤੁਹਾਨੂੰ ਇੱਕ ਗੱਲ ਦੱਸ ਦਈਏ, ਕਬੂਤਰੀ ਹਜੇ ਆਪਣੀ ਸੇਲ ਨਹੀਂ ਹੋਈ, ਠੀਕ ਹੈ ਨਾ, ਸੇਲ ਦੇ ਲਈ ਲਾਈ ਹੋਈ ਆ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਆ। ਹੁਣ ਨੰਬਰ 'ਤੇ ਸਕਰੀਨ 'ਤੇ ਨੰਬਰ ਚਲਾ ਦਿੰਦੇ ਆ ਨਾ, ਠੀਕ ਹੈ ਨਾ। ਜੇ ਕਿਸੇ ਨੇ ਵੀਰ ਭਾਈ ਨੇ ਲੈਣੀ ਹੋਵੇ ਤਾਂ ਗੱਲ ਕਰ ਸਕਦਾ। ਤੇ ਰੇਟ ਦੱਸੀਏ ਜਾਂ ਨਾ ਦੱਸੀਏ? ਚਲੋ ਦੱਸ ਹੀ ਦਿੰਦੇ ਆ ਰੇਟ ਮੇਰੇ ਵੀਰੋ ਗੁਪਤ ਆ, ਉਹ ਤੁਸੀਂ ਜੋ ਮੈਸੇਜ ਕਰੋਗੇ ਉਹਦੀ ਪੁੱਛ ਲਿਓ, ਇੱਕ ਵਾਰ ਰੇਟ ਕਨਫਰਮ ਕਰ ਲਿਓ। ਕਬੂਤਰੀ ਹੈ ਬਹੁਤ ਚੰਗੀ, ਚਾਹੇ ਲੈਣੀ ਚਾਹੇ ਨਹੀਂ ਲੈਣੀ ਉਹ ਤੁਹਾਡੀ ਮਰਜ਼ੀ ਹੈ, ਪਰ ਰੇਟ ਕਨਫਰਮ ਕਰ ਲਿਓ। ਬਹੁਤ ਸਸਤੇ 'ਚ ਮਿਲਦੀ ਆ ਇਹ, ਠੀਕ ਹੈ ਨਾ। ਇਹੋ ਜਿਹੀ ਤੁਹਾਨੂੰ 2000 1500 'ਚ ਮਿਲਣੀ ਆ, ਪਰ ਆਪਾਂ ਬਹੁਤ ਸਸਤੀ ਦਿੰਦੇ ਪਏ ਹਾਂ, ਠੀਕ ਹੈ ਨਾ। ਤਾਂ ਕਨਫਰਮ ਕਰ ਲਿਓ ਇੱਕ ਵਾਰੀ ਰੇਟ। ਚਲੋ ਫਿਰ ਕੋਈ ਗੱਲ ਨਹੀਂ, ਕਰਦੇ ਆ ਨਾ ਬਲੌਗ ਦੀ ਐਂਡਿੰਗ, ਮਿਲਦੇ ਆ ਅਗਲੇ ਬਲੌਗ 'ਚ। ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਹੈਪੀ ਦੁਸ਼ਹਿਰਾ। ਚਲੋ ਫਿਰ ਕਰਦੇ ਹਾਂ ਬਲੌਗ ਦੀ ਐਂਡਿੰਗ।